ਸਤਿ ਸ਼੍ਰੀ ਅਕਾਲ ਤਮਾਮ ਪੰਜਾਬੀਆਂ ਨੂੰ, ਮੈਂ ਤੁਹਾਡਾ ਦੋਸਤ chetankashyap। ਸੋ ਦੋਸਤੋ, ਇਹ ਛੋਟੀ ਜਿਹੀ ਜਿਹੜੀ ਇਹ ਵੀਡੀਓ ਤਿਆਰ ਕੀਤੀ ਗਈ ਹੈ ਮੇਰੇ ਵੱਲੋਂ, ਸੋ ਇਹ ਡਰਾਈਵਿੰਗ ਦੇ ਵਿਸ਼ੇ ਨੂੰ ਲੈ ਕੇ, ਪਰਪਸ ਨੂੰ ਲੈ ਕੇ ਕੀਤੀ ਗਈ ਹੈ, ਕਿਉਂਕਿ ਆਪਾਂ ਇਨ੍ਹੀਂ ਦਿਨੀਂ ਦੌਰਾਨ ਵੇਖ ਰਹੇ ਹਾਂ ਕਿ ਕੜਾਕੇ ਦੀ ਠੰਡ ਦੌਰਾਨ ਜਿੱਥੇ ਪੰਜਾਬ ਭਰ ਨੂੰ ਜਿਹੜਾ ਸੰਘਣੀ ਧੁੰਦ ਦੀ ਚਾਦਰ ਨੇ ਘੇਰਿਆ ਹੋਇਆ, ਤੇ ਇਸ ਦੌਰਾਨ ਡਰਾਈਵਿੰਗ ਕਰਨ ਵਕਤ ਖਾਸ ਕਰ ਜਿਹੜੇ ਦੋ ਪਹੀਆ ਵਾਹਨ ਤੇ ਅ, ਵਿਅਕਤੀ ਸਵਾਰ ਹੁੰਦੇ ਨੇ, ਸਾਈਕਲ ਸਵਾਰ ਹੁੰਦੇ ਨੇ ਜਾਂ ਜਿਹੜੇ ਛੋਟੀਆਂ ਗੱਡੀਆਂ ਦੇ ਵਿੱਚ ਵਿਅਕਤੀ ਸਵਾਰ ਹੋਣੇ ਹੁੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਹਮਣਾ ਕਿਉਂ ਕਰਨਾ ਪੈਂਦਾ? ਕਿਉਂਕਿ ਜਿਹੜੇ ਵੱਡੀਆਂ ਗੱਡੀਆਂ ਵਾਲੇ ਹੁੰਦੇ ਨੇ, ਚਾਹੇ ਉਹ ਫਾਰਚੂਨਰ ਵਾਲੇ ਨੇ, ਇੰਡੈਵਰ ਗੱਡੀਆਂ ਵਾਲੇ ਨੇ, ਥਾਰਾਂ ਥਾਰਾਂ ਵਾਲੇ ਨੇ ਜਾਂ ਹੋਰ ਵੀ ਜਿਹੜੇ ਵੱਡੀਆਂ ਗੱਡੀਆਂ ਵਾਲੇ ਨੇ, ਐਕਸ ਯੂ ਵੀ ਗੱਡੀਆਂ ਨੇ ਜਿਹੜੀਆਂ, ਸੋ ਹਾਈ ਬੀਮ ਲਾਈਟਾਂ ਨੂੰ ਲੈ ਕੇ ਬਹੁਤ ਸਾਰੇ ਹਾਦਸੇ ਵਾਪਰਦੇ ਨੇ, ਕਿਉਂਕਿ ਇੱਕ ਤਾਂ ਧੁੰਦ ਦੇ ਕਹਿਰ ਕਾਰਨ ਜਿਹੜੀ ਸੜਕ ਉਹ ਪਹਿਲਾਂ ਨਹੀਂ ਦਿਖਾਈ ਦਿੰਦੀ ਹੁੰਦੀ ਹੈ, ਤੇ ਦੂਸਰਾ ਜਦੋਂ ਵੱਡੀਆਂ ਗੱਡੀਆਂ ਦੇ ਅਹ, ਜਿਹੜੇ ਚਾਲਕ ਹੁੰਦੇ ਨੇ, ਜਦੋਂ ਹਾਈ ਬੀਮ ਲਾਈਟਾਂ ਨੂੰ ਚਲਾ ਕੇ ਉਹ ਸਫ਼ਰ ਕਰਦੇ ਨੇ, ਤਾਂ ਇਸ ਦੇ ਨਾਲ ਹੋਰਨਾਂ ਲੋਕਾਂ ਨੂੰ ਵੀ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਕਈ ਵਾਰ ਜਿਹੜੇ ਉਹ ਹਾਦਸੇ ਵੀ ਵਾਪਰ ਜਾਂਦੇ ਨੇ। ਸੋ ਹੁਸ਼ਿਆਰਪੁਰ ਦੇ ਵਿੱਚ ਮਹਿਜ਼ ਤਿੰਨ ਚਾਰ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਰਹੀਮਪੁਰ ਮੰਡੀ ਚੌਂਕ ਨਜ਼ਦੀਕ ਇੱਕ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਆਪਸ ਦੇ ਵਿੱਚ ਜਿਹੜੀ ਉਹ ਟੱਕਰ ਹੋ ਜਾਂਦੀ ਹੈ, ਤੇ ਦੱਸਿਆ ਗਿਆ ਸੀ ਉਸ ਵਕਤ ਵੀ ਜਿਹੜਾ ਹਾਦਸਾ ਵਾਪਰਿਆ ਉਹ ਸਿਰਫ ਤੇ ਸਿਰਫ ਹਾਈ ਬੀਮ ਲਾਈਟਾਂ ਦੇ ਕਾਰਨ ਵਾਪਰਿਆ, ਕਿਉਂਕਿ ਜਦੋਂ ਵੱਡੀਆਂ ਗੱਡੀਆਂ ਦੇ ਚਾਲਕ ਆਉਂਦੇ ਨੇ, ਹਾਈ ਬੀਮ ਲਾਈਟਾਂ ਨੂੰ ਔਨ ਕਰਕੇ ਆਉਂਦੇ ਨੇ, ਤਾਂ ਜਿਹੜੀ ਸਾਹਮਣੇ ਤੋਂ ਜਿਹੜੇ ਵਿਅਕਤੀ ਆ ਰਹੇ ਹੁੰਦੇ ਨੇ, ਚਾਹੇ ਉਹ ਛੋਟੀ ਗੱਡੀਆਂ ਦੇ ਵਿੱਚ ਸਵਾਰ ਹੋਣ, ਚਾਹੇ ਉਹ ਦੋ ਪਹੀਆ ਵਾਹਨਾਂ ਤੇ ਸਵਾਰ ਹੋਣ, ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਦੋਂ ਸਿੱਧੀ ਲਾਈਟ ਵੱਜਦੀ ਹੈ ਤਾਂ ਉਹਨਾਂ ਨੂੰ ਸਾਹਮਣੇ ਕੁਝ ਵੀ ਦਿਖਾਈ ਨਹੀਂ ਦਿੰਦਾ ਕਿ ਸਾਹਮਣੇ ਕੋਈ ਜਾ ਰਿਹਾ ਜਾਂ ਨਹੀਂ। ਆਉਣ ਵਾਲਾ ਤਾਂ ਵਿਅਕਤੀ ਉਹਨਾਂ ਨੂੰ ਜ਼ਰੂਰ ਦਿਖਾਈ ਦਿੰਦਾ ਅੱਖਾਂ ਦੇ ਵਿੱਚ, ਕਿਉਂਕਿ ਲਾਈਟ ਕਾਫੀ ਜ਼ਿਆਦਾ ਪੈਂਦੀ ਹੈ ਹਾਈ ਬੀਮ ਹੋਣ ਕਾਰਨ। ਸੋ ਉਹਨਾਂ ਗੱਡੀਆਂ ਨੂੰ, ਗੱਡੀਆਂ ਦੇ ਮਾਲਕਾਂ ਨੂੰ, ਚਾਲਕਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਹਰ ਇੱਕ ਤੋਂ ਵੱਡੀਆਂ ਗੱਡੀਆਂ ਨਹੀਂ ਨੇ, ਹਰ ਇੱਕ ਵਿਅਕਤੀ ਤੋਂ ਗੱਡੀ ਨਹੀਂ ਹੈ। ਸੋ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਪਰਮਾਤਮਾ ਨੇ ਗੱਡੀਆਂ ਵਾਲੇ ਬਣਾਇਆ ਹੋਇਆ। ਸੋ ਪਰੰਤੂ ਆਪਣੀ ਜਾਨ ਦੇ ਨਾਲ ਨਾਲ ਅਸੀਂ ਦੂਜਿਆਂ ਦੀ ਜਾਨ ਦੀ, ਦੂਜਿਆਂ ਦੀ ਜ਼ਿੰਦਗੀ ਦੀ ਵੀ ਆਪਾਂ ਹਿਫਾਜ਼ਤ ਕਰਦੇ ਹੋਏ ਆਪਾਂ ਸੜਕਾਂ ਤੇ ਸਫ਼ਰ ਕਰੀਏ, ਕਿਉਂਕਿ ਆਪਾਂ ਅਕਸਰ ਟਰੱਕਾਂ ਦੇ ਪਿੱਛੇ ਆਪਾਂ ਵੇਖਦੇ ਹਾਂ ਕਿ ਮੋਟਾ-ਮੋਟਾ ਲਿਖਿਆ ਹੁੰਦਾ ਕਿ use dipper at night. ਸੋ ਰਾਤ ਦੀ ਜਿਹੜੀ ਡਰਾਈਵਿੰਗ ਆ, ਤੁਸੀਂ ਸਾਰੇ ਜਾਣਦੇ ਹੋ ਕਿ ਉਹ ਹੋਰਨ ਦੇ ਸਿਰ ਤੇ ਘੱਟ ਹੁੰਦੀ ਹੈ, ਬਲਕਿ ਡਿੱਪਰਾਂ ਦੇ ਸਿਰ ਤੇ ਉਹ ਲ- ਜਿਹੜੀ ਡਰਾਈਵਿੰਗ ਹੈ ਉਹ ਜ਼ਿਆਦਾਤਰ ਜਿਹੜੀ ਰਾਤ ਦੇ ਸਮੇਂ ਡਰਾਈਵਿੰਗ ਹੁੰਦੀ ਹੈ। ਸੋ ਸਾਰੇ ਹੀ ਸੱਜਣਾ, ਦੋਸਤਾਂ, ਮਿੱਤਰਾਂ ਨੂੰ ਜਿਹੜੀ ਉਹ ਬੇਨਤੀ ਹੈ, ਖਾਸ ਕਰ ਵੱਡੀਆਂ ਗੱਡੀਆਂ ਵਾਲਿਆਂ ਨੂੰ, ਕਿ ਜਿਹੜੀ ਉਹ ਹਾਈ ਬੀਮ ਲਾਈਟ ਦੀ ਵਰਤੋਂ ਹੈ ਰਾਤ ਸਮੇਂ ਜਿਹੜੀ ਉਹ ਘੱਟ ਕਰਿਆ ਕਰੋ, ਖਾਸ ਕਰ ਜਿਹੜੀਆਂ ਅਹ, ਸ਼ਹਿਰ ਦੇ ਜਿਹੜੇ ਭੀੜ ਭੜੱਕੇ ਵਾਲੇ ਇਲਾਕੇ ਹੁੰਦੇ ਨੇ, ਚੌਂਕ ਹੁੰਦੇ ਨੇ ਜਾਂ ਬਾਜ਼ਾਰ ਹੁੰਦੇ ਨੇ, ਕਿਉਂਕਿ ਇੱਕ ਤਾਂ ਧੁੰਦ ਦੀ ਸੰਘਣੀ ਚਾਦਰ ਕਾਰਨ ਪਹਿਲਾਂ ਹੀ ਕੁਝ ਸਾਹਮਣੇ ਨਹੀਂ ਵਿਖਾਈ ਦਿੰਦਾ, ਤੇ ਜਦੋਂ ਇੱਕਦਮ ਲਾਈਟਾਂ ਅੱਖਾਂ ਦੇ ਵਿੱਚ ਵੱਜਦੀਆਂ ਨੇ, ਕਈ ਵਾਰ ਆਪਾਂ ਇਸ ਤਰ੍ਹਾਂ ਵੀ ਵੇਖਦੇ ਹਾਂ ਕਿ ਥਾਰਾਂ ਦੇ ਉੱਪਰ ਜਾਂ ਵੱਡੀਆਂ ਗੱਡੀਆਂ ਦੇ ਉੱਪਰ ਜਿਹੜੀ ਉਹ ਐਲ ਈ ਡੀ ਲਾਈਟ ਹੈ, ਜਿਹੜੀਆਂ ਉਹ ਪੱਟੀਆਂ ਜਿਹੜੀਆਂ ਬਹੁਤ ਮੋਟੀਆਂ-ਮੋਟੀਆਂ ਲਗਾਈਆਂ ਹੁੰਦੀਆਂ ਨੇ, ਜੋ ਕਿ ਸਿੱਧੇ ਤੌਰ ਤੇ ਜਿਹੜਾ ਉਹ ਹਾਦਸਿਆਂ ਦਾ ਕਾਰਨ ਬਣਦੀਆਂ ਨੇ, ਮੌਤ ਦਾ ਕਾਰਨ ਬਣਦੀਆਂ ਨੇ, ਕਿਉਂਕਿ ਤੁਹਾਡੀ ਜਾਨ ਤਾਂ ਗੱਡੀ ਦੇ ਵਿੱਚ ਹੋਣ ਕਾਰਨ ਬਚ ਜਾਂਦੀ ਹੈ, ਪਰੰਤੂ ਜਿਹੜਾ ਸਾਹਮਣੇ ਤੋਂ ਛੋਟੀ ਗੱਡੀ ਦੇ ਵਿੱਚ ਆ ਰਿਹਾ ਹੁੰਦਾ ਜਾਂ ਦੋ ਪਹੀਆ ਵਾਹਨਾਂ ਤੇ ਆ ਰਿਹਾ ਹੁੰਦਾ, ਸਕੂਟਰ, ਮੋਟਰਸਾਈਕਲ, ਐਕਟਿਵਾ ਤੇ ਆ ਰਿਹਾ ਹੁੰਦਾ, ਸੋ ਉਸ ਦੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਢਾਹ ਜਿਹੜੀ ਉਹ ਜ਼ਰੂਰ ਵੱਜਦੀ ਹੈ। ਤੇ ਅਨੇਕਾਂ ਹਾਦਸੇ ਅਜਿਹੇ ਵਾਪਰੇ ਨੇ ਜਿਸ ਵਿੱਚ ਕਈ ਵਿਅਕਤੀਆਂ ਦੀ ਜਿਹੜੀ ਉਹ ਮੌਤ ਵੀ ਹੋ ਚੁੱਕੀ ਹੈ। ਸੋ ਜਦੋਂ ਵੀ ਅਸੀਂ ਸੜਕ ਤੇ ਨਿਕਲਦੇ ਹਾਂ, ਆਪਣੀ ਜਾਨ ਦੇ ਨਾਲ ਨਾਲ ਦੂਜਿਆਂ ਦੀ ਜਾਨ ਦੀ ਵੀ ਆਪਾਂ ਰਾਖੀ ਕਰੀਏ, ਹਿਫਾਜ਼ਤ ਕਰਦੇ ਹੋਏ ਜਿਹੜਾ ਆਪਾਂ ਸਫ਼ਰ ਤੈਅ ਕਰੀਏ। ਸੋ ਇੱਕ ਵਾਰ ਮੁੜ ਤੋਂ ਸਭ ਨੂੰ ਬੇਨਤੀ ਹੈ ਕਿ ਹਾਈ ਬੀਮ ਲਾਈਟਾਂ ਦੀ ਜਿਹੜੀ ਵਰਤੋਂ ਹੈ ਰਾਤ ਸਮੇਂ ਬਹੁਤ ਘੱਟ ਕੀਤੀ ਜਾਵੇ, ਖਾਸ ਕਰ ਸ਼ਹਿਰੀ ਖੇਤਰਾਂ ਦੇ ਵਿੱਚ, ਭੀੜ ਭੜੱਕੇ ਵਾਲੇ ਇਲਾਕਿਆਂ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।